ਬੱਚਿਆਂ ਨੇ ਸਾਨੂੰ ਇਹ ਦੱਸਿਆ ਵੀ ਘਰੇ ਜਾ ਕੇ ਮੇਰੀ ਸਿੰਘਣੀ ਨੂੰ ਵੀ ਬਾਬਾ ਹੈ ਨਹੀਂ ਗਾ। ਉਹ ਮੇਰੀ ਸਿੰਘਣੀ ਨੇ ਕਿਹਾ ਵੀ ਉਹ ਤਾਂ ਪਾਠ ਕਰਨ ਚਲੇ ਗਏ, ਕਿਉਂ ਕਲਾਸ ਨੇ। ਉਹ ਕਹਿੰਦੇ ਨਹੀਂ, ਜਿਹੜਾ ਆਪਾਂ ਪੜ੍ਹਦੇ ਹੁੰਦੇ ਆ ਉਹ ਹੈ ਨਹੀਂ ਗਾ।
ਪੁਲਿਸ ਜਦੋਂ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਸ਼ੱਕ ਤੁਹਾਡੇ ਤੇ ਕਰ ਲੈਂਦੇ ਵੀ ਤੁਸੀਂ ਕੁਛ ਕੀਤਾ?
ਹਾਂਜੀ, ਹਾਂਜੀ, ਪਰ ਸਾਡੇ 'ਤੇ ਸ਼ੱਕ ਕਰਦੇ ਸੀਗੇ ਵੀ ਤੁਹਾਨੂੰ ਪਤਾ, ਤੁਸੀਂ ਦੱਸੋ। CBI ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ। ਅਸੀਂ ਤੇ ਨਾਰਕੋ ਟੈਸਟ ਵਾਸਤੇ ਵੀ ਹਾਂ ਕਰਤੀ ਸੀ, ਗਏ ਵੀ ਹਾਂ ਦੋ ਵਾਰੀ ਗੁਜਰਾਤ।
ਕੀ ਕੀ ਕੀਤਾ ਤੁਹਾਡੇ ਨਾਲ?
ਬਸ ਜੀ ਸਾਨੂੰ ਕੁੱਟਿਆ ਮਾਰਿਆ ਬਹੁਤ ਸਿੰਘਣੀ ਨੇ। ਉਹ ਦੱਸਦੇ ਆ ਜਿਵੇਂ ਵੀ ਸਾਡੇ ਕਰੰਟ ਵਗੈਰਾ ਲਗਾਏ ਗਏ।
ਤੁਹਾਡੇ ਵੀ ਕਰੰਟ ਲਾਇਆ?
ਹਾਂਜੀ, ਉਹਨਾਂ ਦੇ ਵੀ ਲਾਏ ਗਏ ਕਰੰਟ। ਉਹਨਾਂ ਨੇ ਸਾਰਾ ਕੁਝ ਦੱਸਿਆ। ਫਿਰ ਸਾਨੂੰ ਜਾਣੀ ਦਾ ਉਹ
ਕੱਪੜੇ ਲੁਹਾ ਲਏ ਸੀ ਤੁਹਾਡੇ?
ਹਾਂਜੀ, ਫਿਰ ਉਹ ਤਾਂ ਜਮਾਂ ਅਲਫ ਨਗਨ ਕਰ ਲੈਂਦੇ ਆ ਜੀ।
ਸਿੰਘਣੀ ਨੂੰ ਵੀ?
ਹਾਂਜੀ, ਉਹ ਦੱਸਦੇ ਆ ਵੀ ਸਾਡੇ ਕੱਪੜੇ ਲਵਾ ਲਏ ਸੀਗੇ।
ਮਤਲਬ ਇਹ ਜੋ ਤਸ਼ੱਦਦ ਹੋਇਆ ਉਹ ਮੇਲ ਪੁਲਿਸ ਨੇ ਕੀਤਾ?
ਹਾਂਜੀ।
ਪੁਰਸ਼ ਨੇ, ਮਰਦਾਂ ਨੇ ਕੀਤਾ?
ਹਾਂਜੀ, ਉਹਨਾਂ ਦੇ ਦੱਸਣ ਮੁਤਾਬਕ ਵੀ ਬੰਦੇ ਹੀ ਸੀਗੇ ਜਿਹੜੇ ਉਹਦੇ ਕੁੱਟਦੇ, ਟੌਰਚ ਕਰਦੇ ਸੀਗੇ। ਸਾਨੂੰ ਪੁੱਛਦੇ ਤੁਸੀਂ ਦੱਸੋ ਤੁਹਾਨੂੰ ਕਿਹਦੇ 'ਤੇ ਸ਼ੱਕ ਹੈ, ਤੁਸੀਂ ਸਟੇਟਮੈਂਟ ਦਿਓ, ਤੁਹਾਨੂੰ ਕਾਂਗਰਸ 'ਤੇ ਸ਼ੱਕ ਹੈ, ਤੁਹਾਨੂੰ ਆਪ ਵਾਲਿਆਂ 'ਤੇ ਸ਼ੱਕ ਹੈ।
ਪੋਲੀਟੀਕਲ ਗੱਲ ਕੀਤੀ ਹੈ?
ਹਾਂਜੀ।
ਜਸਟਿਸ ਜੋਰਾ ਸਿੰਘ ਨੇ?
ਹਾਂਜੀ, ਮੈਂ ਅੱਜ ਵੀ ਉਹਨਾਂ ਦੇ ਮੂੰਹ 'ਤੇ ਵੀ ਕਹਿ ਦੂੰਗਾ।
ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਕਾਂਗਰਸ ਤੇ ਆਪ ਦਾ ਨਾਂ ਲਿੱਤਾ, ਪਰ ਉਹਨਾਂ ਨੇ ਰਾਮ ਰਹੀਮ ਦਾ ਨਾਂ ਨਹੀਂ ਲਿਆ।
ਨਹੀਂ ਜੀ।
ਡੇਰਾ ਪ੍ਰੇਮੀ ਵੱਲ ਉਦੋਂ ਜਸਟਿਸ ਜੋਰਾ ਸਿੰਘ ਨੇ ਇਸ਼ਾਰਾ ਕੀਤਾ ਕਿ ਕੀ ਉਹ ਇਨਵੋਲਵਡ ਹੈਗੇ?
ਨਹੀਂ ਜੀ।
ਡੇਰੇ ਦੀ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ?
ਕੋਈ ਗੱਲ ਨਹੀਂ ਕੀਤੀ ਉਹਨਾਂ ਨੇ ਡੇਰੇ ਦੀ।
ਟੌਰਚਰ ਕੀਤਾ, ਰਸੌਲੀ ਫਟ ਗਈ, ਉਸ ਤੋਂ ਬਾਅਦ ਇਲਾਜ ਹੋਇਆ?
ਹਾਂਜੀ।
ਤੇ ਸਾਰਾ ਇਲਾਜ ਤੁਸੀਂ ਆਪ ਕਰਾਇਆ?
ਹਾਂਜੀ।
ਜਿੰਨਾ ਖਰਚਾ ਆਇਆ?
ਹਾਂਜੀ।
ਕਰਜ਼ਾ ਚੱਕ ਕੇ ਕਰਾਇਆ?
ਹਾਂਜੀ, ਉਹਦੇ ਕਰਕੇ ਹੀ ਮੇਰੇ ਸਿਰ ਕਰਜ਼ਾ ਬਹੁਤ ਚੜ੍ਹ ਗਿਆ।
ਸਰਕਾਰ ਤੇ ਗੁੱਸਾ ਹੈ ਤੁਹਾਨੂੰ?
ਸਰਕਾਰ 'ਤੇ ਗੁੱਸਾ ਹੈ, ਉਹਨਾਂ ਨੇ ਆਪਦੇ ਬੰਦੇ ਹੀ ਕੁੱਟੇ ਜੀ। ਅੱਜ ਆਪਦੇ ਸੱਦਰ ਕੀਤਾ ਸਰਕਾਰ ਜਿਹੜੀ ਉਦੋਂ ਉਸ ਮੌਕੇ ਸਰਕਾਰ ਸੀ ਬਾਦਲ ਸਰਕਾਰ, ਉਹ ਚੱਲੀ ਨਹੀਂ ਇਸ ਪਾਸੇ, ਉਹ ਤਾਂ ਆਪਦੇ ਭਾਈ ਸਿੱਖਾਂ 'ਤੇ ਹੀ ਇਲਜ਼ਾਮ ਲਾਉਂਦੀ ਰਹੀ ਹੈ।
ਬੁਰਜ ਜਵਾਹਰ ਸਿੰਘ ਵਾਲਾ ਦੇ ਗੁਰੂ ਘਰ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਚੋਰੀ ਕੀਤਾ ਜਾਂਦਾ ਹੈ, ਫਿਰ ਉਸ ਤੇ ਅੰਗ ਪਾੜ ਕੇ ਬਰਗਾੜੀ ਤੇ ਹੋਰ ਥਾਵਾਂ ਤੇ ਖਿਲਾਰ ਦਿੱਤੇ ਜਾਂਦੇ ਹੈ। ਉਸ ਤੋਂ ਬਾਅਦ ਜੋ ਹੋਇਆ ਤੁਸੀਂ ਸਭ ਜਾਣਦੇ ਹੋ, ਪਰ ਇੱਕ ਵਾਰ ਫਿਰ ਉਹ ਸਮਾਂ ਔਰ ਉਦੋਂ ਦੇ ਕੀ ਹਾਲਾਤ ਗੁਰੂ ਘਰ ਦੇ ਵਿੱਚ ਬਣੇ, ਪਿੰਡ ਦੇ ਕੀ ਹਾਲਾਤ ਸੀ ਔਰ ਕਿਵੇਂ ਸਿੱਖਾਂ ਨੂੰ ਹੀ ਤਸ਼ੱਦਦ ਝੱਲਣਾ ਪਿਆ ਇਸ ਗੱਲ ਕਰਕੇ, ਉਸ ਦੀ ਗਾਥਾ ਬਖੂਬੀ ਬਿਆਨ ਕਰਦੇ ਨੇ ਗੁਰਦੁਆਰੇ ਦੇ ਉਸ ਵੇਲੇ ਦੇ ਤੇ ਹੁਣ ਦੇ ਮੌਜੂਦਾ ਗ੍ਰੰਥੀ ਗੋਰਾ ਸਿੰਘ, ਜਿਨ੍ਹਾਂ ਨੂੰ ਉਹਨਾਂ ਦੀ ਪਤਨੀ ਦੇ ਸਮੇਤ ਟੌਰਚਰ ਕੀਤਾ ਗਿਆ।
ਔਰ ਪਰਿਵਾਰ ਦੇ ਹਾਲਾਤ ਐਸੇ ਬਣੇ ਕਿ ਮਹਿਜ਼ 4-5 ਹਜ਼ਾਰ ਰੁਪਏ ਤੇ ਨੌਕਰੀ ਕਰਨ ਵਾਲਾ ਗੋਰਾ ਸਿੰਘ ਇਸ ਕਲੰਕ ਤੋਂ ਬਚਿਆ ਕਿ ਉਹਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਕੀਤੀ। ਇਹ ਸਭ ਤੋਂ ਵੱਡੀ ਗੱਲ ਸੀ। ਅੱਜ ਵੀ ਜ਼ਿੰਦਗੀ ਜਿਉ ਰਹੇ ਹੈ, ਪਰ ਜਦੋਂ ਉਸ ਸਮੇਂ ਨੂੰ ਯਾਦ ਕਰਦੇ ਆ ਤਾਂ ਪਰਿਵਾਰ ਧਾਹਾਂ ਮਾਰ ਕੇ ਰੋ ਪੈਂਦਾ ਹੈ। ਗ੍ਰੰਥੀ ਗੋਰਾ ਸਿੰਘ ਅੱਜ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਸ ਦਿਨ ਮਹਾਰਾਜ ਦਾ ਸਰੂਪ ਚੋਰੀ ਹੁੰਦਾ ਹੈ, ਤੁਸੀਂ ਕਿੱਥੇ ਸੀ ਉਦੋਂ?
ਮੈਂ ਬੈਂਕ ਗਿਆ ਹੋਇਆ ਸੀ।
ਤੇ ਘਰੇ ਕੌਣ ਸੀ?
ਘਰੇ ਮੇਰੀ ਸਿੰਘਣੀ ਸੀਗੀ ਅਤੇ ਬੱਚੇ ਵੀ ਸੀਗੇ। ਛੁੱਟੀ 1 ਜੂਨ ਹੋ ਗਈ ਸੀਗੀ, ਉਹਦੇ ਪਹਿਲੀ ਛੁੱਟੀਆਂ ਸੀਗੀਆਂ।
ਜੀ।
ਅਤੇ ਅਸੀਂ 4 ਵਜੇ ਕਲਾਸ ਲਾਉਣੀ ਸੀ। ਉਦੋਂ ਆਪਣੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਰਣਜੀਤ ਸਿੰਘ ਜੀ, ਉਹਨਾਂ ਨੇ ਆਉਣਾ ਸੀਗਾ।
ਕਾਹਦੀ ਕਲਾਸ?
ਬੱਚਿਆਂ ਦੀਆਂ 1 ਜੂਨ ਦੀਆਂ ਅਸੀਂ ਕਲਾਸਾਂ ਲਾਉਂਦੇ ਸੀਗੇ ਜੋ ਗੁਰਮਤਿ ਦੀਆਂ।
ਗੁਰਮਤਿ ਦੀਆਂ।
ਹਾਂਜੀ।
ਤੇ ਕਿੰਨੇ ਕੁ ਵਜੇ ਦੇ ਕਰੀਬ ਉਹ ਆ ਕੇ ਸਰੂਪ ਚੱਕ ਕੇ ਲੈ ਕੇ ਗਏ?
ਤਕਰੀਬਨ ਸਾਡੇ ਇੱਥੇ ਨਰੇਗਾ ਦਾ ਮਜ਼ਦੂਰ ਜਿਹੜੇ ਕੰਮ ਕਰਦੇ ਸੀ, ਜਦੋਂ ਨਰੇਗਾ ਦੇ ਮਜ਼ਦੂਰ 1 ਵਜੇ ਚਲੇ ਗਏ, ਇਹ ਘਟਨਾ 1 ਵਜੇ ਤੋਂ ਬਾਅਦ ਦੀ ਹੈ।
ਮਤਲਬ 1 ਤੋਂ 4 ਦੇ ਦਰਮਿਆਨ ਹੈ। ਤੁਸੀਂ 4 ਵਜੇ ਵਾਪਸ ਆ ਜਾਂਦੇ ਹੋ?
ਨਹੀਂ, ਮੈਂ ਤਾਂ 2:30 ਵਜੇ ਵਾਪਸ ਆ ਜਾਂਦਾ ਜੀ ਬੈਂਕ 'ਚ।
2:30 ਵਜੇ ਹੀ ਆ ਜਾਂਦੇ ਹੋ ਤੁਸੀਂ।
ਹਾਂਜੀ। ਉਦੋਂ ਬਾਅਦ ਮੈਂ ਥੋੜ੍ਹਾ ਆਰਾਮ ਕਰਕੇ ਮੈਂ ਇੱਥੇ ਸੰਤ ਸਿੰਘ ਜੀ ਨੰਬਰਦਾਰ, ਉਹਨਾਂ ਦੇ ਘਰੇ ਮੌਤ ਹੋਈ ਸੀਗੀ, ਮੈਂ ਸਹਿਜ ਪਾਠ 'ਤੇ ਚਲਾ ਗਿਆ ਅਤੇ ਮੈਨੂੰ ਐ ਸੀ ਰਣਜੀਤ ਸਿੰਘ ਨੇ ਕਲਾਸ ਲਾ ਲੈਣੀ ਹੈ ਪਹਿਲੀ। ਜੋ ਬੱਚੇ 4 ਵਜੇ ਆਏ, ਸਾਨੂੰ ਤਾਂ ਉਹਨਾਂ ਨੇ ਦੱਸਿਆ ਜੀ।
ਬੱਚਿਆਂ ਨੇ ਕੀ ਦੱਸਿਆ?
ਬੱਚਿਆਂ ਨੇ ਸਾਨੂੰ ਇਹ ਦੱਸਿਆ ਵੀ ਘਰੇ ਜਾ ਕੇ ਮੇਰੀ ਸਿੰਘਣੀ ਨੂੰ ਵੀ ਬਾਬਾ ਹੈ ਨਹੀਂ ਗਾ। ਉਹ ਮੇਰੀ ਸਿੰਘਣੀ ਨੇ ਕਿਹਾ ਵੀ ਉਹ ਉਹਦਾ ਪਾਠ ਕਰਨ ਚਲੇ ਗਏ, ਕਿਉਂ ਕਲਾਸ ਲੈਣੀ। ਉਹ ਕਹਿੰਦੇ ਨਹੀਂ, ਜਿਹੜਾ ਆਪਾਂ ਪੜ੍ਹਦੇ ਹੁੰਦੇ ਹਾਂ ਉਹ ਹੈ ਨਹੀਂ ਗਾ। ਜਾਂਦਾ ਜਿਹੜਾ ਪ੍ਰਗਾਸ ਸੀ ਗੁਰੂ ਸਾਹਿਬ ਪਾਲਕੀ ਦੇ ਵਿੱਚ, ਉਹ ਸਰੂਪ ਜਿਹੜਾ ਜੀ ਉਹਨਾਂ ਨੇ ਇਹਨਾਂ ਨੇ ਚੱਕਿਆ ਸੀ।
ਅੱਛਾ, ਫਿਰ ਤੁਹਾਡੀ ਸਿੰਘਣੀ ਨੇ ਤੁਹਾਨੂੰ ਫੋਨ ਕੀਤਾ
ਨਹੀਂ ਜੀ, ਫਿਰ ਉਹ ਪਹਿਲਾਂ ਪ੍ਰਧਾਨ ਕੇ ਘਰੇ ਗਏ ਬੱਚੇ ਨੂੰ ਨਾਲ ਲੈ ਕੇ, ਉਹਨਾਂ ਦੇ ਘਰੇ ਦੱਸ ਕੇ ਆਏ ਵੀ ਆਹ ਘਟਨਾ ਹੋ ਗਈ। ਮੁੜ ਕੇ ਉਹ ਮੈਨੂੰ ਲੈ ਕੇ ਆਏ ਪਾਠ ਵਾਲੇ ਘਰੋਂ ਜੀ, ਆਪ ਲੈ ਕੇ ਆਏ ਸੀ, ਉਹਨਾਂ ਨੇ ਫੋਨ ਨਹੀਂ ਕੀਤਾ।
ਵੀ ਮਹਾਰਾਜ ਦਾ ਸਰੂਪ ਚੋਰੀ ਹੋ ਗਿਆ?
ਹਾਂਜੀ।
ਤੁਹਾਨੂੰ ਉਦੋਂ ਕੀ ਇੱਕਦਮ ਲੱਗਿਆ? ਤੁਹਾਨੂੰ ਕੋਈ ਦਿਲ ਦਿਮਾਗ 'ਚ ਇਹ ਗੱਲ ਵੀ ਚੋਰੀ ਹੋਇਆ ਜਾਂ ਕਿੱਥੇ ਗਿਆ? ਹੈਰਾਨੀ ਤਾਂ ਹੋਈ ਇੱਕਦਮ ਕਿ ਮਹਾਰਾਜ ਪ੍ਰਕਾਸ਼ ਕੀਤੇ ਸੀ, ਸਰੂਪ ਗਿਆ ਕਿੱਥੇ?
ਸਾਨੂੰ ਤਾਂ ਹੈਰਾਨੀ ਇਹ ਹੋਈ ਸੀ ਵੀ ਕੋਈ ਸੱਚਖੰਡ 'ਚ ਨਾ ਸੁਖਾਸਨ ਕਰ ਗਿਆ ਹੋਵੇ ਜਾਂ ਕੋਈ ਐਂ ਤਾਂ ਨਾ ਰੱਖ ਗਿਆ ਹੋਵੇ, ਸ਼ਰਾਰਤ ਨਾ ਕਰ ਗਿਆ ਹੋਵੇ। ਸੀ ਤਾਂ ਸਾਨੂੰ ਵੀ ਲੱਗਦਾ ਵੀ ਕਿਸੇ ਨੇ ਸ਼ਰਾਰਤ ਕੀਤੀ ਹੈ, ਪਰ ਸਾਨੂੰ ਨਹੀਂ ਸੀ ਪਤਾ ਵੀ ਏਡੀ ਵੱਡੀ ਸ਼ਰਾਰਤ ਕਰਨਗੇ।
ਇਹ ਅਹਿਸਾਸ ਕਦੋਂ ਹੋਇਆ ਵੀ ਇਹ ਚੋਰੀ ਹੋ ਗਿਆ ਸਰੂਪ? ਫਿਰ ਕੰਪਲੇਂਟ ਦਿੱਤੀ ਤੁਸੀਂ
ਹਾਂਜੀ, ਫਿਰ 2 ਜੂਨ ਨੂੰ ਸਾਡੇ ਵੱਲੋਂ ਕੰਪਲੀਟ ਹੋਈ ਸੀਗੀ ਬਾਜਾਖਾਨਾ ਥਾਣਾ ਦੇ ਵਿੱਚ ਹਾਂਜੀ, ਉਹਦੇ 'ਤੇ ਸ਼ਾਮ ਹੋ ਗਈ ਸੀ ਨਾ, 4 ਵਜੇ ਪਤਾ ਲੱਗਦਾ।
ਵੀ ਮਹਾਰਾਜ ਦਾ ਸਰੂਪ ਨਹੀਂ ਲੱਭ ਰਿਹਾ? ਪਿੰਡ ਇਕੱਠਾ ਹੋ ਗਿਆ ਸੀ ਸਾਰਾ।
ਪਿੰਡ ਬਹੁਤ ਇਕੱਠਾ ਹੋ ਗਿਆ, ਆਸੇ ਪਾਸੇ ਤੋਂ ਵੀ ਸੰਗਤ ਆ ਗਈ ਸੀ।
ਤੇ ਫਿਰ ਉਸ ਤੋਂ ਬਾਅਦ ਪੁਲਿਸ ਜਦੋਂ ਇਨਵੈਸਟੀਗੇਸ਼ਨ ਕਰਦੀ ਹੈ ਤਾਂ ਸ਼ੱਕ ਤੁਹਾਡੇ ਤੇ ਕਰ ਲੈਂਦੇ ਵੀ ਤੁਸੀਂ ਕੁਛ ਕੀਤਾ?
ਹਾਂਜੀ। ਹਾਂਜੀ, ਪਰ ਸਾਡੇ 'ਤੇ ਸ਼ੱਕ ਕਰਦੇ ਸੀਗੇ ਵੀ ਤੁਹਾਨੂੰ ਪਤਾ, ਤੁਸੀਂ ਦੱਸੋ ਕਿਵੇਂ, ਕੀ, ਕਿੱਥੇ, ਕੌਣ ਹੈ ਇਹਦੇ ਵਿੱਚ। ਸਾਨੂੰ ਇਹ ਘਟਨਾ ਦਾ ਨਹੀਂ ਪਤਾ ਸੀਗਾ।
ਕੀ ਕੀ ਹੋਇਆ ਤੁਹਾਡੇ ਨਾਲ?
ਸਾਡੇ ਨਾਲ ਜੀ CI staff 'ਚ ਫਰੀਦਕੋਟ 'ਚ ਤਸ਼ੱਦਦ ਹੋਇਆ, ਮੇਰੀ ਸਿੰਘਣੀ ਨਾਲ, ਮੇਰੇ ਨਾਲ, ਸਾਰਾ ਕੁਛ। ਫਿਰ ਉਹ ਸਾਨੂੰ ਪੁੱਛਦੇ ਸੀ ਵੀ ਤੁਹਾਨੂੰ ਪਤਾ ਹੈ। ਫਿਰ ਜਦੋਂ ਗੁਰਦੇਵ ਸਿੰਘ ਦਾ ਕਤਲ ਹੁੰਦਾ ਉਦੋਂ ਵੀ ਕਹਿੰਦੇ ਸੀਗੇ ਇਹ ਤੁਹਾਨੂੰ ਪਤਾ ਹੈ ਕਿਹਨੇ ਕੀਤਾ ਕਤਲ। ਐਂ ਕਰਕੇ ਸਾਡੇ 'ਤੇ ਤਸ਼ੱਦਦ ਕਰਦੇ ਰਹੇ ਜੀ। CBI ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ। ਅਸੀਂ ਤੇ ਨਾਰਕੋ ਟੈਸਟ ਵਾਸਤੇ ਵੀ ਹਾਂ ਕਰਤੀ ਸੀ, ਗਏ ਵੀ ਹਾਂ ਦੋ ਵਾਰੀ ਗੁਜਰਾਤ 'ਚ। ਉਹ ਫਿਰ ਟੈਸਟ ਸਾਡੇ ਨਹੀਂ ਹੋਏ। ਮੈਨੂੰ ਸ਼ੂਗਰ ਸੀ, ਇੱਕ ਮੁੰਡਾ ਹੋਰ ਸੀਗਾ ਨਾਲ ਜੋ ਭਗਤੇ ਦੀ ਬੇਅਦਬੀ 'ਚ ਪੜ੍ਹਿਆ ਸੀਗਾ, ਗੁਰੂ ਸਰ ਜਿਹੜਾ ਹੋਈ ਸੀ ਘਟਨਾ ਬੇਅਦਬੀ। ਦੋ ਜਣੇ ਅਸੀਂ ਗਏ ਸੀਗੇ। ਇੱਥੋਂ ਬਰਗਾੜੀ ਦੇ ਮੁੰਡਾ ਸੀਗਾ, ਉੱਥੇ ਡਿਊਟੀ ਕਰਦਾ ਸੀ।
ਜਿਹੜਾ ਤੁਹਾਡੇ ਨਾਲ ਫਰੀਦਕੋਟ CIA ਦੇ ਵਿੱਚ ਤਸ਼ੱਦਦ ਹੋਇਆ, ਉਹ ਦਰਸ਼ਕਾਂ ਨੂੰ, ਸੰਗਤਾਂ ਨੂੰ ਦੱਸੋਗੇ ਕੀ ਕੀ ਕੀਤਾ ਤੁਹਾਡੇ ਨਾਲ?
ਹਾਂਜੀ, ਬਸ ਜੀ ਸਾਨੂੰ ਕੁੱਟਿਆ ਮਾਰਿਆ ਬਹੁਤ ਸਿੰਘਣੀ ਨੇ। ਉਹ ਦੱਸਦੇ ਆ ਜਿਵੇਂ ਵੀ ਸਾਡੇ ਕਰੰਟ ਵਗੈਰਾ ਲਗਾਏ ਗਏ।
ਤੁਹਾਡੇ ਵੀ ਕਰੰਟ ਲਾਇਆ?
ਹਾਂਜੀ, ਉਹਨਾਂ ਦੇ ਵੀ ਲਾਏ ਗਏ ਕਰੰਟ। ਉਹਨਾਂ ਨੇ ਸਾਰਾ ਕੁਝ ਦੱਸਿਆ। ਫਿਰ ਸਾਨੂੰ ਜਾਣੀ ਦਾ ਉਹ,
ਕੱਪੜੇ ਲੁਹਾ ਲਏ ਸੀ ਤੁਹਾਡੇ?
ਹਾਂਜੀ, ਫਿਰ ਉਹ ਤਾਂ ਜਮਾਂ ਅਲਫ ਨਗਨ ਕਰ ਲੈਂਦੇ ਆ ਜੀ CI 'ਚ।
ਸਿੰਘਣੀ ਨੂੰ ਵੀ?
ਹਾਂਜੀ, ਉਹ ਦੱਸਦੇ ਆ ਵੀ ਸਾਡੇ ਕੱਪੜੇ ਲਵਾ ਲਏ ਸੀਗੇ।
ਮਹਿਲਾ ਪੁਲਿਸ ਸੀ?
ਮਹਿਲਾ ਪੁਲਿਸ ਤਾਂ ਉਹ ਦੋ ਦੋ ਹੀ ਸੀਗੀਆਂ, ਉਹਨਾਂ ਦਾ ਤਾਂ ਜਦੋਂ ਉਹ ਜਾਣ ਨਹੀਂ ਦਿੰਦੇ ਸੀ ਕੋਲੇ।
ਮਤਲਬ ਇਹ ਜੋ ਤਸ਼ੱਦਦ ਹੋਇਆ ਉਹ ਮੇਲ ਪੁਲਿਸ ਨੇ ਕੀਤਾ,
ਹਾਂਜੀ।
ਪੁਰਸ਼ ਨੇ, ਮਰਦਾਂ ਨੇ ਕੀਤਾ।
ਹਾਂਜੀ, ਉਹਨਾਂ ਦੇ ਦੱਸਣ ਮੁਤਾਬਕ ਵੀ ਬੰਦੇ ਹੀ ਸੀਗੇ ਜਿਹੜੇ ਉਹਤੇ ਕੁੱਟਦੇ, ਟੌਰਚ ਕਰਦੇ ਸੀਗੇ।
ਕਿੰਨੀ ਕੁ ਪੁਲਿਸ ਹੋਣੀ ਹੈ ਗਿਣਤੀ ਕੋਈ?
ਨਹੀਂ, ਸਾਨੂੰ ਤਾਂ ਹੁਣ ਪਤਾ ਨਹੀਂ ਸੀਗਾ ਜੀ ਵੀ ਇੰਨੀ ਕਿੰਨੀ ਕੁ ਆ, ਵੀ ਉਹ ਵਿੱਚ ਥੋੜ੍ਹੇ ਹੀ ਬੰਦੇ ਹੁੰਦੇ ਆ ਅਤੇ ਬਾਹਰ ਵਾਹਵਾ ਸਿਕਿਉਰਿਟੀ ਹੁੰਦੀ ਹੈ ਜੀ ਉਹਨਾਂ ਦੀ।
ਤੁਹਾਨੂੰ ਦੋਵਾਂ ਨੂੰ ਅੱਡ ਅੱਡ ਜਗ੍ਹਾ 'ਤੇ ਟੌਰਚਰ ਕੀਤਾ, ਤੁਹਾਨੂੰ ਅਲੱਗ ਜਗ੍ਹਾ 'ਤੇ, ਉਹਨਾਂ ਨੂੰ ਅਲੱਗ ਜਗ੍ਹਾ 'ਤੇ,
ਅਲੱਗ ਅਲੱਗ ਕਰਕੇ ਪੁੱਛ ਦੱਸ ਕਰਦੇ ਸੀ। ਹਾਂਜੀ।
ਔਰ ਉਹਨਾਂ ਦੇ ਕਰੰਟ ਲਾਇਆ ਤੁਹਾਡੇ ਵੀ।
ਹਾਂਜੀ। ਹਾਂਜੀ।
ਤੁਹਾਨੂੰ ਜਿਵੇਂ ਕਹਿੰਦੇ ਆ ਕਿ ਪੁਲਿਸ ਪਟਾ ਫੇਰਦੀ ਹੈ, ਡਾਂਗਾ ਨਾਲ ਕੁੱਟਦੀ ਹੈ, ਕਰੰਟ ਲਾਏ ਜਾਂਦੇ ਹੈ, ਗੁਪਤ ਅੰਗਾਂ 'ਤੇ ਕਰੰਟ ਲਾਇਆ ਜਾਂਦਾ ਹੈ।
ਹਾਂਜੀ।
ਇਹ ਉਹ ਦੌਰ ਦੀਆਂ ਮੈਂ ਗੱਲਾਂ ਕਰ ਰਿਹਾ ਜਦੋਂ ਖਾੜਕੂ ਸਿੰਘ ਉਸ ਜ਼ਮਾਨੇ ਦਾ ਦੱਸਦੇ ਆ ਕਿ ਸਾਡੇ ਨਾਲ ਇਹ ਕੁਝ ਹੋਇਆ।
ਹਾਂਜੀ।
ਇਸੇ ਤਰੀਕੇ ਨਾਲ ਟੌਰਚਰ ਕੀਤਾ,
ਹਾਂਜੀ, ਬਸ ਤਸੀਹੇ ਦਿੱਤੇ ਜਾਂਦੇ ਸੀਗੇ ਜੀ, ਮੈਂ ਬਰਫ਼ 'ਤੇ ਪਾ ਲਿਆ, ਮੂੰਹ ਤੋਂ ਪਾਣੀ ਪਾ ਲਿਆ, ਬਸ ਇਹੋ ਜਿਹਾ ਕੁਛ।
ਨਗਨ ਪਾ ਦਿੰਦੇ ਸੀ ਬਰਫ਼ 'ਤੇ, ਬਰਫ਼ ਦੀ ਸਿੱਲੀ ਦੇ ਉੱਤੇ।
ਹਾਂਜੀ। ਹਾਂਜੀ, ਬਰਫ਼ ਰੱਖ ਲੈਂਦੇ ਸੀ ਮੂੰਹ 'ਤੇ ਜੀ, ਫਿਰ ਉਹ ਪਾਣੀ ਪਾਉਂਦੇ ਸੀ ਉੱਤੋਂ, ਇਹੋ ਜਿਹਾ ਕੁਛ।
ਤੁਹਾਡੀ ਸਿੰਘਣੀ ਦੇ ਵੀ ਇਸੇ ਤਰੀਕੇ ਨਾਲ ਬਰਫ਼ 'ਤੇ ਲਟਾਇਆ ਉਹਨਾਂ ਨੂੰ?
ਉਹਨਾਂ ਨੇ ਵੀ ਨਹੀਂ, ਉਹਨਾਂ ਨੂੰ ਜਾਂਦਾ ਜ਼ਿਆਦਾ ਤਾਂ ਕੁੱਟਿਆ ਮਾਰਿਆ, ਕੁੱਟਿਆ ਹੀ ਗਿਆ ਜੀ ਉਹਨਾਂ ਨੂੰ।
ਤੁਹਾਨੂੰ ਇਹ ਕਿਹਾ ਜਾਂਦਾ ਸੀ ਕਿ ਕਬੂਲੋ ਜਾਂ ਫਿਰ ਇਹ ਕਿਹਾ ਜਾਂਦਾ ਸੀ ਕਿ ਦੱਸੋ?
ਸਾਨੂੰ ਕਹਿੰਦੇ ਵੀ ਦੱਸੋ, ਤੁਹਾਨੂੰ ਪਤਾ ਹੈ, ਤੁਹਾਡੇ ਉੱਥੇ ਘਟਨਾ ਹੋਈ ਹੈ, ਤੁਹਾਨੂੰ ਪਤਾ ਹੀ ਨਹੀਂ ਗਾ। ਸਾਡੇ 'ਤੇ ਤਾਂ ਆਹੀ ਜ਼ੋਰ ਪਾਇਆ ਜਾਂਦਾ ਸੀ।
ਤੁਹਾਡਾ ਬਿਆਨ ਕੀ ਸੀ?
ਜਾਂ ਤੁਹਾਨੂੰ ਕਿਸੇ ਨੂੰ ਕਿਸੇ 'ਤੇ ਸ਼ੱਕ ਹੈ ਤਾਂ ਉਹ ਦੱਸੋ। ਹੁਣ ਨਾ ਤਾਂ ਸਾਨੂੰ ਸ਼ੱਕ ਹੀ ਸੀ ਹਜੇ ਜੀ, ਅਤੇ ਨਾ ਸਾਨੂੰ ਆਪ ਨੂੰ ਹੀ ਪਤਾ ਸੀਗਾ। ਸਾਡੇ ਤਾਂ ਬਿਆਨ ਸੀ, ਸਾਨੂੰ ਪਤਾ ਹੀ ਨਹੀਂ ਗਾ। ਜਦੋਂ ਪਤਾ ਹੋਇਆ ਉਦੋਂ ਅਸੀਂ ਗੱਜ ਕੇ ਬੋਲਾਂਗੇ ਵੀ ਆਹ ਬੰਦੇ ਨੇ ਕੀਤਾ।
ਇਹ ਗੱਲ ਕਦੋਂ ਸਾਹਮਣੇ ਆਈ ਕਿ ਡੇਰਾ ਪ੍ਰੇਮੀ ਨੇ ਚੋਰੀ ਕੀਤਾ? ਪਹਿਲੀ ਵਾਰ ਇਹ ਗੱਲ ਕਦੋਂ ਸਾਹਮਣੇ ਆਈ ਤੁਹਾਡੀ?
ਪਹਿਲੀ ਵਾਰ ਇਹ ਗੱਲ ਜੀ ਸਾਹਮਣੇ ਆਈ ਹੈ ਜਦੋਂ ਆਪਣਾ ਮੋਰਚਾ ਲੱਗਿਆ, ਜਿੰਦ ਸਾਰੀ ਗੱਲ ਸਪਸ਼ਟ ਤੇ ਉਦੋਂ ਹੀ ਖੁੱਲ੍ਹੀ ਹੈ ਜਦੋਂ ਇਹ ਫਿਰ ਡੇਰੇ ਵਾਲੇ ਵਿੱਚ ਆ ਗਏ ਕੇਸ ਦੇ ਬਿੱਟੂ ਤੋਂ ਪੁੱਛ ਗਿੱਛ ਕੀਤੀ ਸਾਰੀ ਉਹਨਾਂ ਨੇ। ਉਹ ਪਹਿਲੀ ਵਾਰ ਸਾਨੂੰ ਉਦੋਂ ਪਤਾ ਲੱਗਿਆ ਵੀ ਇਹਨਾਂ ਨੇ ਕੀਤਾ ਜੀ।
ਤੁਹਾਨੂੰ ਫਿਰ ਛੱਡਿਆ ਕਦੋਂ ਪੁਲਿਸ ਨੇ? ਉਦੋਂ ਕਦੋਂ ਮੰਨੇ ਵੀ ਤੁਸੀਂ ਨਹੀਂ ਕੀਤਾ ਇਹ ਗੱਲ?
ਛੱਡ ਤਾਂ ਸਾਨੂੰ ਦਿੰਦੇ ਸੀ ਜੀ,
ਟੌਰਚਰ ਕਰਦੇ ਸੀ ਫਿਰ ਛੱਡ ਦਿੰਦੇ ਸੀ।
ਹਾਂ, ਛੱਡ ਦਿੰਦੇ ਸੀਗੇ।
ਜਸਟਿਸ ਜੋਰਾ ਸਿੰਘ ਹੋਣੇ ਵੀ ਬੁਲਾਉਂਦੇ ਰਹੇ ਤੁਹਾਨੂੰ, ਕਮਿਸ਼ਨ ਵੀ ਬੁਲਾਉਂਦਾ ਰਿਹਾ।
ਹਾਂਜੀ, ਜਾਂਦੇ ਰਹੇ, ਚੰਡੀਗੜ੍ਹ ਗਏ ਹਾਂ ਦੋਨੇ ਅਸੀਂ, ਮੈਂ ਅਤੇ ਮੇਰੀ ਸਿੰਘ ਜੀ। ਪਹਿਲਾਂ ਮੈਨੂੰ ਸੱਦਿਆ, ਫਿਰ ਉਹਨਾਂ ਨੂੰ ਸੱਦਿਆ ਜੀ। ਸੰਮਣ ਸਾਡੇ ਕੋਲ ਅੱਜ ਵੀ ਪਏ ਉਹਨਾਂ ਦੇ।
ਕੀ ਪੁੱਛਿਆ ਤੁਹਾਨੂੰ?
ਸਾਨੂੰ ਪੁੱਛਦੇ ਤੁਸੀਂ ਦੱਸੋ ਤੁਹਾਨੂੰ ਕਿਹਦੇ 'ਤੇ ਸ਼ੱਕ ਹੈ, ਤੁਸੀਂ ਸਟੇਟਮੈਂਟ ਦਿਓ, ਤੁਹਾਨੂੰ ਕਾਂਗਰਸ 'ਤੇ ਸ਼ੱਕ ਹੈ, ਤੁਹਾਨੂੰ ਆਪ ਵਾਲਿਆਂ 'ਤੇ ਸ਼ੱਕ ਹੈ।
ਪੋਲੀਟੀਕਲ ਗੱਲ ਕੀਤੀ ਇਹ ਜਸਟਿਸ ਜੋਰਾ ਸਿੰਘ ਨੇ?
ਹਾਂਜੀ ਹਾਂਜੀ, ਮੈਂ ਅੱਜ ਵੀ ਉਹਨਾਂ ਦੇ ਮੂੰਹ 'ਤੇ ਵੀ ਕਹਿ ਦੂੰਗਾ ਤੁਹਾਨੂੰ।
ਰਾਮ ਰਹੀਮ ਦਾ ਜ਼ਿਕਰ ਕੀਤਾ ਜਸਟਿਸ ਜੋਰਾ ਸਿੰਘ ਨੇ?
ਨਹੀਂ ਕੀਤਾ ਜੀ ਉਹਨਾਂ ਨੇ। ਨਹੀਂ ਜੀ,
ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੇ ਕਾਂਗਰਸ ਤੇ ਆਪ ਦਾ ਨਾਂ ਲਿੱਤਾ, ਪਰ ਉਹਨਾਂ ਨੇ ਰਾਮ ਰਹੀਮ ਦਾ ਨਾਂ ਨਹੀਂ ਲਿਆ।
ਨਹੀਂ ਜੀ,
ਡੇਰਾ ਪ੍ਰੇਮੀ ਵੱਲ ਉਦੋਂ ਜਸਟਿਸ ਜੋਰਾ ਸਿੰਘ ਨੇ ਇਸ਼ਾਰਾ ਕੀਤਾ ਕਿ ਕੀ ਉਹ ਇਨਵੋਲਵਡ ਹੈਗੇ ਆ?
ਨਹੀਂ ਜੀ,
ਡੇਰੇ ਦੀ ਕੋਈ ਗੱਲ ਨਹੀਂ ਕੀਤੀ ਉਹਨਾਂ ਨੇ।
ਕੋਈ ਗੱਲ ਨਹੀਂ ਕੀਤੀ ਉਹਨਾਂ ਨੇ ਡੇਰੇ ਦੀ। ਅੱਜ ਜਿੰਨਾ ਕੁ ਮੈਨੂੰ ਚੇਤੇ ਹੈ, ਉਹਨਾਂ ਨੇ ਇਹ ਕਿਹਾ ਸੀ ਵੀ ਤੁਹਾਨੂੰ ਕਾਂਗਰਸ 'ਤੇ ਸ਼ੱਕ ਹੋਵੇ ਜਾਂ ਕੋਈ ਆਪ ਵਾਲਿਆਂ 'ਤੇ ਸ਼ੱਕ ਹੋਵੇ। ਅਸੀਂ ਆਖਿਆ ਵੀ ਸਾਨੂੰ ਕੋਈ ਉਹਨਾਂ 'ਤੇ ਸ਼ੱਕ ਨਹੀਂ ਗਾ, ਸਾਨੂੰ ਹਜੇ ਪਤਾ ਹੀ ਨਹੀਂ ਗੱਲ ਕੀ ਹੋਈ ਹੈ, ਅਸੀਂ ਐਵੇਂ ਕਿਉਂ ਕਿਸੇ ਦਾ ਨਾਂ ਲਈਏ।
ਖਰਚਾ ਵੀ ਤੁਸੀਂ ਪੱਲਿਓਂ ਕਰਦੇ ਰਹੇ ਹੋ, ਆਣ ਜਾਣ,
ਹਾਂਜੀ ਹਾਂਜੀ
ਹਲਫੀਆ ਬਿਆਨ ਤੱਕ ਦੇ ਮੈਂ ਸੁਣਿਆ ਕਿ ਜਿਹੜਾ ਕੋਈ 1500-1600 ਉਹ ਵੀ ਤੁਹਾਡੇ ਤੋਂ ਲੈ ਲਿਆ ਗਿਆ।
ਹਾਂਜੀ, ਸਾਨੂੰ ਪਤਾ ਹੀ ਨਹੀਂ ਸੀਗਾ ਵੀ ਇੰਨੇ ਹਲਫੀਆ ਬਿਆਨ ਦੇ ਪੈਸੇ ਹੁੰਦੇ ਆ। ਉਹ ਤਾਂ ਸਾਰਾ 100 ਰੁਪਈਆ ਲੈਂਦੇ ਆ ਟਾਈਪ ਕਰਨ ਦਾ। ਸਾਡੇ ਤੋਂ ਉੱਥੇ 1700 ਮੰਗੇ, 700 ਰੁਪਈਆ ਦੇ ਸੀ ਕਿ ਸਾਡੇ ਕੋਲ ਤਾਂ ਇੰਨੇ ਕੀ ਹੈ।
ਔਰ ਤੁਹਾਡੀ ਤਨਖਾਹ ਕਿੰਨੀ ਸੀ?
ਸਾਡੀ ਤਨਖਾਹ 5000 ਹੀ ਹੈ ਜੀ।
ਇਸ ਪੂਰਾ ਜੋ ਕੁਝ ਹੋਇਆ, ਤੁਹਾਡੀ ਪਤਨੀ ਮੇਰੇ ਖਿਆਲ ਦਾਖਲ ਵੀ ਰਹੇ ਉਹਨਾਂ ਦਿਨਾਂ 'ਚ, ਮੈਨੂੰ ਯਾਦ ਹੈ ਮੈਂ ਵੀ ਆਉਂਦਾ ਰਿਹਾ।
ਹਾਂਜੀ
ਪ੍ਰਾਈਵੇਟ ਹਸਪਤਾਲ ਕੋਈ ਸੀਗਾ ਕੋਟਕਪੂਰੇ ਦਾ, ਉੱਥੇ ਦਾਖਲ ਹੋਏ।
ਹਾਂਜੀ
ਇਹ ਟੌਰਚਰ ਤੋਂ ਬਾਅਦ ਹੋਏ?
ਹਾਂਜੀ, ਉਦੋਂ ਬਾਅਦ ਹੀ ਆਪਰੇਸ਼ਨ ਹੋਇਆ ਉਹਨਾਂ ਦੇ ਦੋ।
ਕਾਹਦੇ ਆਪਰੇਸ਼ਨ?
ਇੱਕ ਤਾਂ ਉਹਨਾਂ ਦੇ ਰਸੌਲੀ ਫਟ ਗਈ ਸੀਗੀ ਜੀ ਅੰਦਰ।
ਟੌਰਚਰ ਤੋਂ ਬਾਅਦ।
ਹਾਂਜੀ, ਇੱਕ ਉਹਨਾਂ ਦੇ ਹੋਰ ਦੂਜਾ ਪ੍ਰੋਬਲਮ ਹੋ ਗਈ ਸੀਗੀ, ਉਹ ਸੀਗਾ ਪਤਾ ਨਹੀਂ ਹੁਣ ਮੈਨੂੰ ਕੀ।
ਇਹ ਸਾਰਾ ਇਲਾਜ ਫਿਰ ਸਰਕਾਰ ਨੇ ਕਰਾਇਆ?
ਨਹੀਂ ਜੀ, ਅਸੀਂ ਆਪ ਕਰਵਾਇਆ ਆਪਦਾ। ਉਹਦੇ ਕਰਕੇ ਹੀ ਮੇਰੇ ਸਿਰ ਕਰਜ਼ਾ ਬਹੁਤ ਚੜ੍ਹ ਗਿਆ।
ਟੌਰਚਰ ਕੀਤਾ, ਰਸੌਲੀ ਫਟ ਗਈ, ਉਦੋਂ ਬਾਅਦ ਇਲਾਜ ਹੋਇਆ ਤੇ ਸਾਰਾ ਇਲਾਜ ਤੁਸੀਂ ਆਪ ਕਰਾਇਆ?
ਹਾਂਜੀ। ਹਾਂਜੀ।
ਜਿੰਨਾ ਖਰਚਾ ਆਇਆ?
ਹਾਂਜੀ।
ਕਰਜ਼ਾ ਚੱਕ ਕੇ ਕਰਾਇਆ?
ਹਾਂਜੀ।
ਅੱਜ ਤੱਕ ਲਾ ਰਹੇ ਹੋ?
ਹਾਂਜੀ।
ਜਿਹੜੀ ਪੁਲਿਸ ਨੇ ਕੁੱਟਿਆ ਤੁਹਾਨੂੰ, ਜਿਹੜੇ ਪੁਲਿਸ ਦੇ ਉਦੋਂ ਚੀਫ ਰਹੇ ਜਾਂ ਡੀਜੀਪੀ ਰਹੇ ਜਾਂ ਆਈਜੀ ਜਾਂ ਸਿੱਟ ਦੇ ਚੀਫ ਰਹੇ, ਜਦੋਂ ਇਹ ਪਤਾ ਲੱਗਿਆ ਕਿ ਤੁਸੀਂ ਨਿਰਦੋਸ਼ ਸੀਗੇ, ਤੁਹਾਨੂੰ ਗਲਤ ਕੁੱਟਦੇ ਰਹੇ ਹੋ, ਤੁਹਾਡੀ ਕੋਈ ਮਦਦ ਨਹੀਂ ਹੋਈ ਉਸ ਤੋਂ ਬਾਅਦ?
ਹਾਂਜੀ, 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 ਨਹੀਂ ਜੀ।
ਕੋਈ ਨਵਾਂ ਪੈਸਾ ਨਹੀਂ ਦਿੱਤਾ ਗਿਆ ਤੁਹਾਨੂੰ?
ਨਹੀਂ ਜੀ।
ਤੁਸੀਂ ਕਦੇ ਉਮੀਦ ਵੀ ਨਹੀਂ ਕੀਤੀ?
ਨਹੀਂ ਜੀ, ਅਸੀਂ ਕਿਹਾ ਹੀ ਨਹੀਂ ਕਦੇ।
ਭਾਣੇ ਚੋਂ
ਰਜ਼ਾ 'ਚ ਹੈ ਜੀ, ਜੋ ਉਹਦਾ ਹੁਕਮ ਹੈ ਫਿਰ ਉਹ ਹੋਣਾ ਹੀ ਹੈ।
ਕਦੇ ਗਿਲਾ ਨਹੀਂ ਹੋਇਆ ਕਿ ਗੁਰੂ ਦੀ ਸੇਵਾ ਕਰਦੇ ਆ, ਇਹੀ ਝੱਲਿਆ ਵੀ ਗੁਰੂ ਦੀ ਬੇਅਦਬੀ ਕੀਤੀ ਤੇ ਇੰਨਾ ਕੁਝ ਅੱਜ ਤੱਕ ਝੱਲ ਰਹੇ ਹੋ?
ਗਿਲਾ ਫਿਰ ਕਰਕੇ ਕਰਾਂਗੇ ਜੀ, ਫਿਰ ਹੁਕਮ ਹੈ ਜਿਵੇਂ ਹੋਈ ਜਾ ਰਿਹਾ। ਫਿਰ ਵੀ ਤਾਂ ਕੋਈ ਹੱਲ ਨਹੀਂ ਹੋਣ ਵਾਲਾ ਜੇ ਰੱਬ ਨਾਲ ਗਿਲਾ ਕਰਾਂਗੇ, ਗੁਰੂ ਸਾਹਿਬ ਨਾਲ ਗਿਲਾ ਕਰਾਂਗੇ। ਗਿਲਾ ਨਹੀਂ ਕੀਤਾ ਤੇ ਬਚ ਗਏ ਜੀ, ਜੇ ਲਾਂਭੇ ਹੀ ਦਿੰਦੇ ਰਹਿੰਦੇ ਤਾਂ ਪਤਾ ਨਹੀਂ ਬਾਂਹ ਫੜਨੀ ਸੀ ਕਿ ਨਹੀਂ ਫੜਨੀ।
ਹੱਥ ਵੀ ਨਹੀਂ ਅੱਡਿਆ ਕਿਸੇ ਅੱਗੇ?
ਨਹੀਂ ਜੀ।
ਕੋਈ ਆਇਆ ਨਹੀਂ, ਕੋਈ ਪੰਥਕ ਬੰਦਾ, ਕੋਈ ਪੰਥ ਦੇ ਜਿਹੜੇ ਸੋਸ਼ਲ ਮੀਡੀਆ ਤੇ ਰੋਜ਼ ਬਣਦੇ ਰਹਿਬਰ ਨੇ ਕਿ ਅਸੀਂ ਬਹੁਤ ਵੱਡੇ ਬਾਬੇ ਆ, ਅਸੀਂ ਡੇਰੇ ਚਲਾਉਂਦੇ ਆ?
ਨਹੀਂ ਜੀ। ਨਹੀਂ, ਕੋਈ ਨਹੀਂ ਆਇਆ ਜੀ। ਅਸੀਂ ਦੂਜਾ ਚੰਡੀਗੜ੍ਹ ਕੇਸ ਲੜਿਆ, ਕੋਈ ਨਹੀਂ ਉੱਥੇ ਪੰਥਕ ਜਣੀ ਦਾ ਆਇਆ ਬੰਦਾ ਵੀ। ਤਰੀਕ ਭੁਗਤਣ ਜਾਂਦੇ ਸੀ, ਕੋਈ ਨਹੀਂ ਆਉਂਦਾ ਸੀ, ਸਿਰਫ ਪ੍ਰਧਾਨ ਤੇ ਮੈਂ ਹੀ।
ਪਿੰਡ ਵਾਲਿਆਂ ਨੇ ਸਾਥ ਦਿੱਤਾ?
ਹਾਂ, ਪਿੰਡ ਵਾਲਿਆਂ ਨੇ ਸਾਥ ਦਿੱਤਾ ਜੀ। ਪਿੰਡ ਵਾਲਿਆਂ ਨੇ ਸਾਥ ਦਿੱਤਾ ਤੇ ਅੱਜ ਬੈਠੇ ਆ ਜੀ।
ਪ੍ਰਧਾਨ ਨੇ ਵੀ?
ਉਹਨਾਂ ਨੇ ਵਿਸ਼ਵਾਸ ਕੀਤਾ ਵੀ ਇਹਨਾਂ ਨੇ ਨਹੀਂ ਇਹ ਕੁਛ ਕੀਤਾ, ਉਹਨਾਂ ਦੇ ਵਿਸ਼ਵਾਸ 'ਤੇ ਅੱਜ ਤੀਕ ਬੈਠੇ ਆ। ਅਸੀਂ ਤਾਂ ਜਾਣ ਨੂੰ ਵੀ ਕਿਹਾ ਸੀ ਵੀ ਅਸੀਂ ਜਾਣਾ, ਉਹ ਕਹਿੰਦੇ ਨਹੀਂ ਜਾਣ ਦੇਣਾ।
ਜਾਣਾ ਚਾਹੁੰਦੇ ਸੀ?
ਹਾਂਜੀ, ਅਸੀਂ ਆਖਿਆ ਵੀ ਚਲੋ ਹੁਣ ਕੇਸ ਹੱਲ ਹੋ ਗਿਆ, ਬੰਦੇ ਫੜੇ ਗਏ, ਕਲੀਅਰ ਤਾਂ ਹੋ ਗਿਆ ਨਾ, ਸਜ਼ਾਵਾਂ ਤਾਂ ਚਲੋ ਗਾਂਹ ਅਦਾਲਤਾਂ ਦਾ ਕੰਮ ਹੈ, ਪਰ ਸੰਗਤ ਕਹਿੰਦੀ ਵੀ ਨਹੀਂ ਜਾਣਾ ਤੇ ਇੱਥੇ ਰਹੋ।
ਇਹ ਗੱਲ ਤੁਹਾਨੂੰ ਵਿਰਾਗਮਈ ਕਰਦੀ ਹੈ ਕਈ ਵਾਰੀ?
ਬਹੁਤ ਹੀ ਕਈ ਕਈ ਵਾਰ ਤਾਂ ਅੱਖਾਂ 'ਚੋਂ ਰੋਣਾ ਆ ਜਾਂਦਾ ਵੀ ਕਈ ਵਾਰ ਤਾਂ ਸ਼ੁਕਰਾਨੇ 'ਚ ਹੀ, ਚਲੋ ਆਪਾਂ ਐਂ ਨਹੀਂ ਵੀ ਸਾਡੇ 'ਤੇ ਇਹ ਕੁਛ ਹੋਇਆ, ਵੀ ਮੈਂ ਤਾਂ ਇੰਨਾ ਕੁ ਸ਼ੁਕਰਾਨਾ ਕਰਦਾ ਮਹਾਰਾਜ ਦਾ ਵੀ ਮਹਾਰਾਜ ਤੂੰ ਸਾਨੂੰ ਬਚਾ ਲਿਆ, ਨਹੀਂ ਇਹ ਬਹੁਤ ਵੱਡਾ ਕਲੰਕ ਸੀ, ਇਹ ਪੀੜ੍ਹੀਆਂ ਨੂੰ ਦਾਗ ਲੱਗ ਜਾਣਾ ਸੀ, ਬੱਚਿਆਂ ਨੂੰ ਵੀ ਕਿਸੇ ਲੋਕਾਂ ਨੇ ਤਰਕਾਰਾ ਪਾਉਣੀਆਂ ਸੀ ਜੇ ਕਿਤੇ ਕਲੀਅਰ ਨਾ ਹੁੰਦਾ ਤਾਂ, ਕਿ ਲੋਕਾਂ ਨੇ ਸ਼ੱਕ 'ਚ ਹੀ ਰਹਿਣਾ ਸੀ, ਸੰਗਤ ਨੇ।
ਇਹ ਕਲੀਅਰ ਹੁਣ ਸਾਡੇ ਵਾਸਤੇ ਬਹੁਤ ਜ਼ਰੂਰੀ ਸੀ, ਹੋ ਵੀ ਗਿਆ ਸੀ। ਹੁਣ ਵੀ ਧੰਨਵਾਦ ਕਰਦੇ ਹਾਂ ਗੁਰੂ ਸਾਹਿਬ ਦਾ ਵੀ ਮਹਾਰਾਜ ਤੁਸੀਂ ਸਮਰੱਥ ਹੋ, ਤੁਸੀਂ ਆਪਦੀ ਸਮਰੱਥਾ ਨਾਲ ਸਭ ਕੁਝ ਹੱਲ ਕਰ ਲਿਆ।
ਸਰੂਪ ਚੱਕ ਕੇ ਲੈ ਕੇ ਕਿੱਥੋਂ ਗਏ? ਜਮਾਂ ਸਾਹਮਣੇ ਗੇਟ ਚੋਂ ਹੀ,
ਨਹੀਂ, ਜਿਹੜੀ ਆਪਣਾ ਪਾਲਕੀ ਸਾਹਿਬ ਹੁੰਦਾ ਸੀ ਜੀ ਅੱਗੇ ਉਦੋਂ,
ਜਿਹੜਾ ਸਾਈਡ ਤੇ ਗੇਟ ਸੀਗਾ ਇੱਕ,
ਹਾਂ ਸਾਈਡ ਵਾਲੇ ਕੇਸ ਲੈ ਕੇ ਗਏ ਜੀ ਉੱਥੇ।
ਜਿਹੜਾ ਸੱਜੇ ਹੱਥ ਸਾਈਡ ਤੋਂ ਗੇਟ ਸੀਗਾ, ਪਰ ਅੰਦਰ ਐਂਟਰ ਕਿੱਥੋਂ ਹੋਏ?
ਹਾਂਜੀ ਹਾਂਜੀ।
ਪਰਲੇ ਪਾਸੋਂ ਗਲੀ ਦੇ ਇੱਕ ਜਿਹੜੀ ਕੰਧ ਟੁੱਟੀ ਹੋਈ ਹੈ ਉੱਥੋਂ ਜਾਂ ਸਿੱਧਾ ਮੇਨ ਗੇਟ ਤੋਂ ਐਂਟਰ ਹੋਏ?
ਨਹੀਂ, ਸਿੱਧਾ ਉਹ ਜਦੋਂ ਉਹਨਾਂ ਨੇ ਨਿਸ਼ਾਨਦੇਹੀ ਕਰਵਾਈ ਹੈ ਨਾ SIT ਨੇ ਇਹਨਾਂ ਦੀ ਸਾਰਿਆਂ ਦੀ ਇੱਥੇ ਲਿਆ ਕੇ, ਤਾਂ ਉਹ ਮੰਨਿਆ ਵੀ ਅਸੀਂ ਇੱਥੇ ਮੋਟਰਸਾਈਕਲ ਖੜਾਇਆ ਸੀਗਾ ਜਿੱਥੇ ਆਪਣਾ ਗੇਟ ਹੈ, ਮੇਨ ਗੇਟ ਉੱਥੋਂ ਉਹ।
ਜੀ। ਮੇਨ ਗੇਟ ਤੇ ਨਿਸ਼ਾਨ ਸਿੰਘ ਸੀ ਨਾਲ, ਦੋ ਮੁੰਡੇ ਹੋਰ ਸੀਗੇ, ਤਿੰਨ ਜਾਣੇ ਆਏ।
ਹਾਂਜੀ ਹਾਂਜੀ ਹਾਂਜੀ। ਫਿਰ ਉਹ ਉੱਥੋਂ ਸਰੂਪ ਚੱਕ ਕੇ ਇਹਨਾਂ ਨੇ, ਅਸੀਂ ਨਾਲ ਨਾਲ ਗਏ ਹਾਂ, ਜਿਹੜੀ ਨਿਸ਼ਾਨਦੇਹੀ ਹੋਈ ਹੈ ਜਸਵਿੰਦਰ ਸਿੰਘ ਸਾਹੋ ਕੇ, ਰਣਜੀਤ ਸਿੰਘ ਪ੍ਰਧਾਨ, ਉਹ ਸਾਨੂੰ ਨਾਲ ਲੈ ਕੇ ਗਏ ਆ ਇਹ ਇੱਥੋਂ ਤੀਕ, ਬੀੜ ਤੀਕ, ਸਿੱਖਾਂ ਵਾਲੇ ਬੀੜ ਤੀਕ, ਬਲਜੀਤ ਸਿੰਘ ਦੇ ਘਰ ਤੀਕ ਅਸੀਂ ਨਾਲ ਗਏ ਹਾਂ।
ਫਿਰ ਉੱਥੋਂ ਸਰੂਪ ਚੱਕ ਕੇ ਕਿੱਥੇ ਲੈ ਕੇ ਆਏ ਇਹ?
ਉੱਥੋਂ ਗੁਰੂ ਸਾਹਿਬ ਦਾ ਸਰੂਪ ਇਹਨਾਂ ਨੇ ਲੈ ਕੇ ਜਿਹੜਾ ਆਪਣਾ ਸਕੂਲ ਹੈ ਜੀ ਬਰਗਾੜੀ ਵਾਲਾ ਵੱਡਾ ਰੋਡ 'ਤੇ, ਇੱਥੇ ਆ ਕੇ ਗੱਡੀ 'ਚ ਰੱਖਿਆ। ਗੱਡੀ ਇਹਨਾਂ ਨੇ ਜਿਹੜਾ ਇਹਨਾਂ ਦਾ ਕੋਟਕਪੂਰੇ ਡੇਰਾ ਹੈ ਜੀ ਸਰਸੇ ਵਾਲਿਆਂ ਦਾ, ਉੱਥੇ ਗੱਡੀ 'ਚ ਹੀ ਸਰੂਪ ਪਿਆ ਰਿਹਾ। ਉੱਥੋਂ ਫਿਰ ਸਰੂਪ ਜਿਹੜਾ ਬਲਜੀਤ ਸਿੰਘ ਆਪਣੇ ਸਿੱਖਾਂ ਵਾਲੇ ਲੈ ਗਿਆ ਪਿੰਡ, ਉੱਥੇ ਰੱਖਿਆ ਜੀ ਇਹਨਾਂ ਨੇ। ਇਹ ਉਹਨਾਂ ਦੀ ਸਾਰੀ ਆਪਣੀ ਆਪ ਦੀ ਮੰਨਣ ਦੀ ਗੱਲ ਹੈ, ਜਦੋਂ ਉਹਨਾਂ ਨੇ ਨਿਸ਼ਾਨਦੇਹੀ ਕਰਵਾਈ ਹੈ ਸਾਰੀ, ਨਾਲ ਹੀ ਸਾਰੀ SIT।
ਫਿਰ ਕਟਰ ਨਾਲ ਮੇਰੇ ਖਿਆਲ ਸਰੂਪ ਕੱਟਿਆ ਇਹਨਾਂ ਨੇ ਬਰਗਾੜੀ ਆ ਕੇ।
ਹਾਂਜੀ ਹਾਂ, ਇੱਥੇ ਆ ਇਹਨਾਂ ਨੇ ਜਾਂਦਾ ਅੰਗ ਕੱਟੇ ਆ ਜੀ ਮਹਾਰਾਜ ਦੇ, ਜਿਹੜੇ ਸਿੱਟੇ ਇਹਨਾਂ ਨੇ ਖਿਲਾਰੇ ਆ। ਦੂਜਾ ਸਰੂਪ ਇਹ ਗੱਡੀ 'ਚ ਫਿਰ ਉੱਥੇ ਸਿੱਖਾਂ ਵਾਲੇ ਲੈ ਗਏ, ਜਿਹੜੀ ਜਾਂਚ 'ਚ ਗੱਲ ਆਈ ਹੈ।
ਤੁਹਾਡਾ ਖੂਨ ਖੌਲਦਾ ਕਈ ਵਾਰੀ ਇਹ ਗੱਲ ਸੁਣ ਕੇ ਕਿ ਜਿਸ ਗੁਰੂ ਨੂੰ ਅਸੀਂ ਇੰਨਾ ਸਤਿਕਾਰ ਦਿੰਦੇ ਹਾਂ, ਕਿਵੇਂ ਮਹਾਰਾਜ ਦਾ ਸਰੂਪ ਚੱਕ ਕੇ ਲੈ ਕੇ ਗਏ, ਕਿਵੇਂ ਕਾਰ 'ਚ ਐਂ ਰੱਖੀ ਰੱਖਿਆ ਇਹਨਾਂ ਨੇ।
ਅਤੇ ਖੋਲਦਾ ਜੀ ਕਈ ਵਾਰ ਤਾਂ ਰੋਣ ਵੀ ਨਿਕਲਦਾ ਵੀ ਅਸੀਂ ਤਾਂ ਨਿੱਤ ਜਾਂਦਾ ਸੇਵਾ ਕਰਦੇ ਹਾਂ, ਅਸੀਂ ਤਾਂ ਪ੍ਰਕਾਸ਼ ਵੀ ਐਂ ਕਰਦੇ ਵੀ ਕੋਈ ਅੰਗ ਨੂੰ ਜਾਂ ਕੋਈ ਮਹਾਰਾਜ ਦੇ ਸਰੂਪ ਨੂੰ ਉਹੋ ਜਿਹੀ ਅਚਾਨਕ ਹੋ ਜੇ, ਅਤੇ ਇਹਨਾਂ ਨੇ ਤਾਂ ਫਿਰ ਹੱਦ ਹੀ ਕਰਤੀ ਜੀ।
ਸਰਕਾਰ ਤੇ ਗੁੱਸਾ ਹੈ ਤੁਹਾਨੂੰ?
ਸਰਕਾਰ 'ਤੇ ਗੁੱਸਾ ਹੈ, ਉਹਨਾਂ ਨੇ ਆਪਦੇ ਬੰਦੇ ਹੀ ਕੁੱਟੇ ਜੀ। ਅੱਜ ਆਪਦੇ ਸੱਦਰ ਕੀਤਾ ਸਰਕਾਰ ਜਿਹੜੀ ਉਦੋਂ ਉਸ ਮੌਕੇ ਸਰਕਾਰ ਸੀ ਬਾਦਲ ਸਰਕਾਰ, ਉਹ ਚੱਲੀ ਨਹੀਂ ਇਸ ਪਾਸੇ, ਉਹ ਤਾਂ ਆਪਦੇ ਭਾਈ ਸਿੱਖਾਂ 'ਤੇ ਹੀ ਇਲਜ਼ਾਮ ਲਾਉਂਦੀ ਰਹੀ ਹੈ। ਉਹਨਾਂ ਦੀ ਕੋਸ਼ਿਸ਼ ਸੀ ਵੀ ਇਹਨਾਂ 'ਤੇ ਪਾਇਆ ਜਾਵੇ ਕਿਵੇਂ ਨਾ ਕਿਵੇਂ।
ਪਿੰਡ 'ਚ ਪ੍ਰੇਮੀ ਪਰਿਵਾਰ ਸੀਗੇ ਬਹੁਤ,
ਬਹੁਤ ਸੀ, ਪਰ ਹੁਣ ਨਹੀਂ ਜੀ,
ਹੁਣ ਨਹੀਂ ਹੈ।
ਨਹੀਂ।
ਉਸ ਵੇਲੇ ਉਹ ਹੰਕਾਰੇ ਹੋਏ ਸੀ।
ਹਾਂ, ਉਹਨਾਂ ਨੂੰ ਐਂ ਸੀ ਵੀ ਸਰਕਾਰ ਸਾਡੇ ਨਾਲ ਆ, ਉਹ ਫਿਰ ਉਹ ਕਰਦੇ ਸੀ, ਆਪਦੀ ਪਾਵਰ ਵਿਖਾਉਂਦੇ ਸੀ।
ਹੁਣ ਤੁਹਾਡੇ ਪਤਨੀ ਹੌਸਲੇ 'ਚ ਰਹਿੰਦੇ ਆ, ਠੀਕ ਨੇ ਉਹ?
ਨਹੀਂ, ਠੀਕ ਹੈ ਜੀ, ਹੁਣ ਅਸੀਂ ਜਿਵੇਂ ਜ਼ਿੰਦਗੀ ਚੱਲ ਰਹੀ ਹੈ ਠੀਕ ਹੈ, ਆਨੰਦ ਹੈ।
ਕਦੇ ਕੁਛ ਬਹੁਤਾ ਮੰਗਿਆ ਨਹੀਂ, ਕਦੇ ਕੁਛ ਕਿਸੇ ਤੋਂ ਕੋਈ, ਜਿਵੇਂ ਹੈ ਉਸ ਭਾਣੇ 'ਚੋਂ ਸਤਿਗੁਰ ਦੇ।
ਹਾਂ, ਬਸ ਉਹ ਚੱਲੀ ਜਾਂਦਾ ਜੀ ਬਸ। ਸੰਗਤ ਚਲੋ ਵਧੀਆ ਸਾਥ ਦੇਈ ਜਾਂਦੀ ਹੈ ਜੀ ਨਗਰ ਦੀ।
ਬੱਚੇ ਕਿੱਥੇ ਪੜ੍ਹਦੇ ਆ?
ਬੱਚੇ ਤਾਂ ਪੜ੍ਹ ਹਟੇ ਜੀ।
ਪੜ੍ਹ ਹਟੇ।
ਹਾਂਜੀ।
ਕਿੰਨੇ ਸਾਲ ਦੇ ਆ?
ਬੱਚਾ ਵੱਡਾ ਕਾਕਾ ਤਾਂ +2 ਕਰ ਗਿਆ ਸੀ, ਉਹ ਇੱਕ 20 ਸਾਲ ਦਾ ਜੀ, ਅਤੇ ਇੱਕ ਹੈਗਾ ਹਜੇ ਉਹਨੂੰ 18ਵਾਂ ਲੱਗਣਾ ਜੀ, 18ਵਾਂ ਪੂਰਾ 19ਵਾਂ ਲੱਗ ਜੂ। ਉਹ ਕਾਰਪੇਟਰ ਦੀ ITI ਕਰਾਤੀ ਸੀ ਉਹਨੂੰ ਜੀ।
ਵੱਡਾ ਪੜ੍ਹਾਈ ਨਹੀਂ ਕਰਦਾ?
ਨਹੀਂ,
ਉਹ ਕੀ ਕਰਦਾ?
ਉਹ ਚਲਿਆ ਗਿਆ ਸੀ ਮਲੇਸ਼ੀਆ, ਆਪਦੇ ਚਾਚੇ ਕੋਲ ਚਲਿਆ ਗਿਆ ਸੀ।
ਮਲੇਸ਼ੀਆ ਚਲਾ ਗਿਆ। ਬੱਚਿਆਂ ਦੇ ਮਨ ਤੇ ਵੀ ਇਹ ਬੋਝ ਸੀਗਾ?
ਸੀਗਾ ਜੀ। ਬੱਚਿਆਂ ਦੇ ਵੀ, ਉਹਨਾਂ ਨੂੰ ਵੀ ਐਂ ਹੁੰਦਾ ਸੀ ਵੀ ਕੀ ਹੋ ਗਿਆ। ਜਦੋਂ ਤਾਂ ਛੋਟੇ ਹੀ ਸੀ ਉਦੋਂ ਤਾਂ, ਅੱਜ 9 ਸਾਲ ਮੇਰੇ ਖਿਆਲ ਹੋਣ ਵਾਲੇ ਆ ਘਟਨਾ ਨੂੰ।
ਕਦੇ ਪਰਿਵਾਰ 'ਚ ਦੁਬਾਰਾ ਗੱਲ ਹੁੰਦੀ ਹੈ ਉਹਨਾਂ ਦਿਨਾਂ ਦੀ?
ਹੁੰਦੀ ਹੈ ਜੀ, ਅਸੀਂ ਆਪਸ ਵਿੱਚ ਕਰਦੇ ਹਾਂ ਗੱਲਾਂ ਵੀ ਉਹ ਸਮਾਂ ਵੀ ਕਈ ਵਾਰ ਆਪਦੇ ਵੀ ਮਾਇੰਡ 'ਚੋਂ ਘੁੰਮਦਾ ਵੀ ਕਿੱਡਾ ਭੈੜਾ ਵਕਤ ਵੇਖਿਆ। ਫਿਰ ਉਹ ਮਹਾਰਾਜ ਦਾ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੇ, ਮਹਾਰਾਜ ਤੁਸੀਂ ਬਚਾ ਲਿਆ, ਬਸ ਆਹੀ।
ਜਦੋਂ ਟੌਰਚਰ ਕਰਦੇ ਸੀ ਤੇ ਤੁਸੀਂ ਕਹਿੰਦੇ ਸੀ ਵੀ ਨਹੀਂ, ਮੈਂ ਨਾ ਚੋਰੀ ਕੀਤਾ, ਨਾ ਮੈਨੂੰ ਪਤਾ ਹੈ, ਕੋਈ ਉਹਨਾਂ ਨੂੰ ਦਇਆ, ਕੋਈ ਉਹਨਾਂ ਨੂੰ ਤੁਹਾਡੇ ਤੇ ਤਰਸ ਨਹੀਂ ਆਉਂਦਾ ਸੀ ਕਿ ਇਸ ਕਦਰ ਅਸੀਂ ਕੁੱਟ ਰਹੇ ਹਾਂ ਬੰਦੇ ਨੂੰ ਕਿਸੇ ਨੂੰ?
ਬਾਜੀ ਫਿਰ ਉਹਨਾਂ ਦੀ ਮਰਜ਼ੀ।
ਪ੍ਰੈਸ਼ਰ ਵੀ ਆਇਆ ਕੋਈ ਤੁਹਾਡੇ ਤੇ ਪੋਲੀਟੀਕਲੀ ਕਿ ਕੁਛ ਕਬੂਲ ਲਓ ਜਾਂ ਚੁੱਪ ਰਹੋ ਜਾਂ ਕਿਸੇ ਦਾ ਨਾਂ ਨਾ ਲਓ?
ਨਹੀਂ ਜੀ, ਪ੍ਰੈਕਟੀਕਲ ਕੋਈ ਮੇਰੇ 'ਤੇ ਇਹੋ ਜਿਹਾ ਪ੍ਰੈਸ਼ਰ ਨਹੀਂ ਪਿਆ ਵੀ ਤੁਸੀਂ ਜਾਂ ਕਬੂਲ ਲਓ ਕੁਛ, ਇਹੋ ਜਿਹਾ ਕੋਈ ਮੇਰੇ 'ਤੇ ਪ੍ਰੈਸ਼ਰ ਨਹੀਂ ਪਿਆ ਅਤੇ ਨਾ ਮੈਂ ਮੰਨਣ ਵਾਲਾ ਹੀ ਸੀ ਜੀ। ਪੋਲੀਟੀਕਲ ਪ੍ਰੈਸ਼ਰ ਮੈਂ ਮੰਨਣਾ ਵੀ ਨਹੀਂ ਸੀਗਾ ਜੇ ਕੋਈ ਮੇਰੇ ਕੋਲ ਆਉਂਦਾ ਵੀ ਤਾਂ।
ਜਿਹੜਾ ਡੇਰਾ ਪ੍ਰੇਮੀ ਮਾਰਿਆ ਗਿਆ, ਉਸ ਕੇਸ 'ਚ ਵੀ ਤੁਹਾਨੂੰ ਤੰਗ ਕੀਤਾ?
ਹਾਂ, ਉਸ ਕੇਸ 'ਚ ਸਾਡਾ ਏਜੰਟ ਨਾਰਕੋ ਟੈਸਟ ਮੰਗਿਆ ਸੀ ਨਾ, ਉਸ ਕੇਸ 'ਚ ਅਸੀਂ
ਉਹ ਬਾਅਦ ਵਿੱਚ ਮਾਰਿਆ ਜਾਂਦਾ ਸਰੂਪ ਚੋਰੀ ਹੋਣ ਤੋਂ,
ਉਹ ਹਾਂਜੀ, ਉਹ 13-16 ਦੇ ਹੈਗਾ ਜੀ ਉਹਨਾਂ ਦੀ, ਜਦੋਂ ਉਹਨਾਂ ਨੂੰ ਮਾਰਿਆ ਜਾਂਦਾ।
ਫਿਰ ਉਦੋਂ ਵੀ ਤੁਹਾਨੂੰ ਤੰਗ ਕੀਤਾ ਵੀ ਤੁਹਾਡਾ ਕੋਈ ਰੋਲ ਹੈ ਇਹਦੇ 'ਚ
ਹਾਂ, ਫਿਰ ਉਹਨਾਂ ਦਾ ਪਰਿਵਾਰ ਹੀ ਪੁਲਿਸ ਨੂੰ ਕਹਿਣ ਲੱਗ ਗਿਆ ਵੀ ਸਾਨੂੰ ਤਾਂ ਇਹਨਾਂ 'ਤੇ ਸ਼ੱਕ, ਉਹਨਾਂ ਨੇ ਸਰੇਆਮ ਹੀ ਕਿਹਾ ਜੀ ਉੱਥੇ ਵੀ ਸਾਡਾ ਬੰਦਾ ਤਾਂ ਹਾਂ ਇਹਨਾਂ ਨੇ ਮਰਵਾਇਆ।
ਪਰਿਵਾਰ ਨੇ?
ਫਿਰ ਤੁਹਾਨੂੰ ਪਤਾ ਵੀ ਪੁਲਿਸ ਨੂੰ ਤਾਂ ਸ਼ੱਕ ਹੋ ਹੀ ਜਾਂਦੇ ਜਦੋਂ ਪਰਿਵਾਰ ਕਹਿਣ ਲੱਗ ਜੇ।
ਹੁਣ ਸੰਤੁਸ਼ਟ ਹੋ ਜੀਵਨ ਜਿਵੇਂ ਚੱਲ ਰਿਹਾ
ਆਨੰਦ ਹੈ ਜੀ ਬਸ।
ਮਹਾਰਾਜ ਦੇ ਭਾਣੇ 'ਚੋਂ?
ਹਾਂਜੀ, ਕੋਈ ਗਿਲਾ ਸ਼ਿਕਵਾ ਨਹੀਂ।
ਬਹੁਤ ਧੰਨ ਜੀ, ਬਹੁਤ ਧੰਨਵਾਦ, ਤੁਸੀਂ ਗੱਲਬਾਤ ਕੀਤੀ, ਸਮਾਂ ਦਿੱਤਾ।
ਠੀਕ ਹੈ ਜੀ, ਠੀਕ ਹੈ ਜੀ ਮਹਾਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।